ਹਾਂ ਪਿਆਰੇ ਦੋਸਤੋ, ਅ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਤੇ ਅੱਜ ਹੁਣ ਤੁਸੀਂ ਦੇਖ ਰਹੇ ਹੋ ਅ, ਇਹ ਜੋ ਬਿਹਾਰ ਤੋਂ ਕਾਮੇ ਨੇ ਇਹ ਲਗਾ ਰਹੇ ਨੇ, ਤੇ ਇੱਕ ਸੰਜੇ ਤੇ ਲਲਨ ਅ, ਪਹਿਲੀ ਕਤਾਰ 'ਚ ਲੱਗੇ ਹੋਏ ਨੇ, ਤੇ ਦੂਸਰੀ ਕਰਾ- ਕਤਾਰ ਦੇ ਵਿੱਚ ਹੈਗੇ ਨੇ ਸਹਿਦੇਵ, ਜੋ ਕਿ ਇਹਨਾਂ ਦਾ ਠੇਕੇਦਾਰ ਆ। ਇਹਦੇ ਅੰਦਰ ਅਠਾਰਾਂ ਬੰਦੇ ਕੰਮ ਕਰਦੇ ਨੇ, ਤੇ ਨਾਲ ਚੰਦਨ ਹੈ, ਤੇ ਨਾਲ ਅ, ਇੱਕ ਅ, ਉਹਦਾ ਸਾਥੀ ਮਨਤੋਸ਼ ਹੈ। ਤੇ ਇਹ ਹੁਣ ਇੰਨੇ ਹਜ਼ਾਰਾਂ ਕਿਲੋਮੀਟਰ ਅ, ਇੱਥੇ ਆ ਕੇ ਖੰਨਾ ਦੇ ਨਜ਼ਦੀਕ ਪਿੰਡ ਹਰਿਓਂ ਕਲਾਂ ਦੇ ਵਿੱਚ ਇਹ ਝੋਨਾ ਲਗਾ ਰਹੇ ਨੇ। ਮੈਨੂੰ ਇਹ ਲੱਗਦਾ ਵੀ ਹੁਣ ਤੱਕ ਇਹ ਸੌ ਏਕੜ ਦੇ ਕਰੀਬ ਝੋਨਾ ਲਗਾ ਚੁੱਕੇ ਨੇ, ਤੇ ਸਹਿਦੇਵ ਠੇਕੇਦਾਰ ਦਾ ਕਹਿਣਾ ਵੀ ਦਸ ਦਿਨ ਕੰਮ ਹੋਰ ਚੱਲੇਗਾ। ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਜੇ ਇਹ ਇੱਕ ਕਾਮਾ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਇੱਕ ਲੱਖ ਰੁਪਇਆ ਲੈ ਕੇ ਆਪਣੇ ਅ, ਪਿੰਡ ਜਾਵੇ ਤਾਂ ਤਾਂ ਠੀਕ ਹੈ, ਤਾਂ ਤਾਂ ਬਚਤ ਠੀਕ ਰਹੇਗੀ, ਤੇ ਨਹੀਂ ਫਿਰ ਇਹ ਹੋਰ ਵੀ ਕੰਮ ਦੇਖ ਸਕਦੇ ਨੇ। ਪਰ ਜੋ ਇਹਨਾਂ ਨੂੰ ਇੱਥੇ ਆਨੰਦ ਹੈ, ਬਚਤ ਹੈ ਔਰ ਅ, ਖਾਣ ਪੀਣ ਦਾ ਆਨੰਦ ਹੈ। ਪੰਜਾਬੀ ਲੋਕ, ਖਾਸ ਕਰਕੇ ਸਰਦਾਰ ਲੋਕ, ਖੇ ਕਿਸਾਨ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਦਿੰਦੇ ਨੇ। ਇਹ ਪਿਛਲੇ ਵੀਹ, ਪੱਚੀ, ਤੀਹ, ਚਾਲੀ ਸਾਲ ਤੋਂ ਆ ਰਹੇ ਨੇ, ਤੇ ਅਸੀਂ ਇਹਨਾਂ ਦਾ ਅ, ਮੈਂ ਖੁਦ ਵੀ ਅ, ਰਾਮ ਸਿੰਘ ਢਿੱਲੋਂ, ਜਿਸ ਦੇ ਖੇਤ 'ਚ ਕੰਮ ਕਰ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ। ਜੋ ਬਿਹਾਰ ਦੇ ਮਜ਼ਦੂਰ ਨੇ, ਲਗਾਤਾਰ ਹਰ ਸਾਲ ਇਹ ਬੜੀ ਮਿਹਨਤ ਕਰਕੇ ਆਉਂਦੇ ਨੇ, ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਤੇ ਇਹ ਸਾਰੀ ਜੀਰੀ ਜੋ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਇਹ ਸਾਰੀ ਇਹਨਾਂ ਨੇ ਆਪਣੇ ਹੱਥਾਂ ਨਾਲ ਲਾਈ ਹੈ। ਇੱਕ ਇੱਕ ਬੂਟਾ ਇਹਨਾਂ ਨੇ ਆਪਣੇ ਹੱਥਾਂ ਨਾਲ ਲਾਇਆ, ਔਰ ਇਹ ਤਕਰੀਬਨ ਦਹਾਕਿਆਂ ਤੋਂ ਪੰਜਾਬ 'ਚ ਇੱਦਾਂ ਹੀ ਕਰ ਰਹੇ ਨੇ। ਇਹ ਪੰਜਾਬ ਦੀ ਤਰੱਕੀ ਦਾ ਇੱਕ ਰਾਜ਼ ਹੈ, ਵੱਡਾ ਰਾਜ਼ ਹੈਗਾ। ਤੇ ਇਸ ਤਰ੍ਹਾਂ ਦੇ ਅ, ਰੈਣ ਬਸੇਰਿਆਂ 'ਚ ਰਹਿੰਦੇ ਨੇ। ਇਹ ਇੱਕ ਮੋਟਰ ਹੈ ਖੰਨਾ ਦੇ ਨਜ਼ਦੀਕ, ਤੇ ਉਹਦੇ ਵਿੱਚ ਇਹ ਸਾਰੇ ਰਹਿੰਦੇ ਨੇ। ਇਹ ਤਕਰੀਬਨ ਬਾਰਾਂ ਬਾਈ ਬਾਰਾਂ ਦਾ ਕਮਰਾ ਹੋਣਾ। ਇਸ ਬਾਰਾਂ ਦੇ ਬਾਈ ਕਮਰੇ ਦੇ ਵਿੱਚ ਤੁਸੀਂ ਵੇਖੋ ਕਿੰਨੇ ਕੱਪੜੇ ਪਏ ਨੇ। ਇਸ ਕਮਰੇ ਦੇ ਵਿੱਚ ਪੰਦਰਾਂ ਤੋਂ ਅਠਾਰਾਂ ਬੰਦੇ ਰਿਹਾਇਸ਼ ਕਰਦੇ ਨੇ। ਜੇ ਮੀਂਹ ਆ ਜਾਵੇ ਤਾਂ ਇਹਦੇ ਵਿੱਚ ਰਹਿੰਦੇ ਨੇ, ਸਰਦੀ ਆ ਜਾਵੇ ਤਾਂ ਇਹਦੇ 'ਚ, ਔਰ ਅੱਤ ਦੀ ਗਰਮੀ ਆ ਜਾਵੇ ਤਾਂ ਇਹ ਬਾਹਰ ਸੌਂ ਜਾਂਦੇ ਨੇ ਜਾਂ ਇਸ ਕਮਰੇ ਦੇ ਉੱਤੇ ਸੌਂ ਜਾਂਦੇ ਨੇ। ਤੇ ਬਾਕੀ ਨਹਾ ਐਸ ਮੋਟਰ ਤੇ ਲੈਂਦੇ ਨੇ। ਤੇ ਆਹ ਸਾਡਾ ਠੇਕੇਦਾਰ ਹੈ, ਠੇਕੇਦਾਰ ਸਹਿਦੇਵ ਆ ਸਾਡਾ, ਤੇ ਇਹ ਬੜੀ ਮਿਹਨਤ ਕਰਦਾ ਹੈ। ਤੇ ਇਹ ਇਹਨਾਂ ਦਾ ਇੰਚਾਰਜ ਆ, ਤਕਰੀਬਨ ਅਠਾਰਾਂ ਵੀਹ ਬੰਦਿਆਂ ਦਾ ਇੰਚਾਰਜ ਹੈ। ਬੜਾ ਇਮਾਨਦਾਰ ਹੈ, ਔਰ ਇਹਦੀ ਇਮਾਨਦਾਰੀ ਦੀ ਵਜ੍ਹਾ ਕਰਕੇ ਹੀ ਸਾਰੇ ਇਹਦੇ ਤੇ ਵਿਸ਼ਵਾਸ ਕਰਦੇ ਨੇ। ਤੇ ਆ ਇਹਨਾਂ ਨੇ ਇੱਕ ਆਲੂਆਂ ਦੀ ਬੋਰੀ ਰੱਖੀ ਹੈ, ਆਹ ਸਮਾਨ ਲਟਕਾਇਆ ਹੈ ਤਰ੍ਹਾਂ ਤਰ੍ਹਾਂ ਦਾ, ਠੀਕ ਹੈ ਨਾ। ਇਹ ਸਾਰਾ ਇਹ ਇੱਕ ਤਰ੍ਹਾਂ ਕਿਚਨ ਹੈਗੀ ਹੈ ਇਹਨਾਂ ਦੀ, ਰਸੋਈ। ਤੇ ਇਹ ਹੁਣ ਸ਼ਾਮ ਦਾ ਖਾਣਾ ਤਿਆਰ ਹੋ ਰਿਹਾ। ਇਹ ਸ਼ਾਮ ਦੇ ਖਾਣੇ ਦੇ ਵਿੱਚ ਇਹ ਚਾਵਲ ਬਣਾ ਰਹੇ ਨੇ।
ਠੀਕ ਹੈ ਨਾ? ਤੇ ਇਹ ਸਹਿਦੇਵ ਆ ਜੋ ਹੁਣ ਦੇਖੋ ਮੋਬਾਈਲ ਹੈ ਇਹਦੇ ਕੋਲ, ਤੇ ਇਹ ਮੋਬਾਈਲ ਤਕਰੀਬਨ ਛੇ ਹਜ਼ਾਰ ਦਾ, ਦਸ ਹਜ਼ਾਰ ਦਾ, ਛੇ ਹਜ਼ਾਰ ਦਾ ਮੋਬਾਈਲ ਹੈ।
छः हजार का।
ਤੇ ਇਸ ਤਰ੍ਹਾਂ ਦੇ ਮੋਬਾਈਲ ਇਕੱਲੇ ਇਕੱਲੇ ਬੰਦੇ ਕੋਲ ਨੇ ਇਹਨਾਂ ਕੋਲ। ਤੇ ਇਹ ਹੁਣ ਬੜਾ ਅੱਛਾ ਕੰਮ ਕਰ ਰਹੇ ਨੇ। ਪੰਜਾਬ ਦੀ ਤਰੱਕੀ ਦਾ ਰਾਜ਼ ਹੈਗਾ, ਦਹਾਕਿਆਂ ਤੋਂ ਇੱਕ ਇੱਕ ਦਾਣਾ ਲਾ ਕੇ ਇਹ ਕੰਮ ਕਰ ਰਹੇ ਨੇ। ਇਹ ਇਹੀ ਕਰ ਸਕਦੇ ਨੇ, ਅਸੀਂ ਪੰਜਾਬੀ ਲੋਕ ਨਹੀਂ ਕਰ ਸਕਦੇ। ਤੇ ਇਸ ਕਰਕੇ ਇਹਨਾਂ ਨੂੰ ਰਿਸਪੈਕਟ ਦੇਣੀ ਬਣਦੀ ਹੀ ਬਣਦੀ ਹੈ। ਸੋ ਦੋਸਤੋ, ਸਹਿਦੇਵ, ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਵੀ ਤੁਸੀਂ ਇੱਥੇ ਪੰਜਾਬ 'ਚ ਆ ਰਹੇ ਹੋ?
बहुत देर से कर रहा है।
ਬਹੁਤ ਦੇਰ, ਫਿਰ ਵੀ ਕਿੰਨੇ ਸਾਲ ਹੋ ਗਏ ਆਈਡੀਆ? ਦਸ ਸਾਲ ਹੋ ਗਏ, ਵੀਹ?
बीस से ऊपरे हुआ, बाल पक गया देख लो।
ਅੱਛਾ, ਤੇ ਤੀਹ ਹੋ ਗਏ, ਚਾਲੀਸ, ਤੀਹ ਚਾਲੀ ਸਾਲ ਹੋ ਗਏ।
देखते। हम्म। चालीस चालीस।
ਕਿਆ ਬਾਤ ਆ, ਸਾਰੀ ਉਮਰ ਲੰਘ ਗਈ।
हम्म।
ਇਹਦਾ ਮਤਲਬ ਜਵਾਨੀ ਵੇਲੇ ਆਏ ਥੇ, ਹੋ ਗਿਆ।
हम्म।
ਵਾਹ ਜੀ ਵਾਹ। ਖੰਨਾ ਕੇ ਨਜ਼ਦੀਕ ਪਿੰਡ ਮਾਜਰਾ, ਹਰਿਓਂ ਕਲਾਂ, ਲਲਹੇੜੀ ਔਰ ਮਲਕਪੁਰ ਔਰ ਸਾਰੇ ਇਲਾਕੇ ਮੇਂ। ਅੱਛਾ, ਹੁਣ ਤੱਕ ਤੁਸੀਂ ਇਹ ਸੀਜ਼ਨ 'ਚ ਆਏ ਹੋ ਦੋ ਹਜ਼ਾਰ ਚੌਵੀ 'ਚ, ਤੇ ਤੁਸੀਂ ਸੌ ਕਿੱਲਾ ਲਾਤਾ ਹੋਣਾ, ਸੌ ਏਕੜ ਲਾਤਾ ਕਿ ਕਿ ਜ਼ਿਆਦਾ ਲਾਤਾ?
हम्म। नहीं, सौ सौ से।
ਸੌ ਏਕੜ। ਤੇ ਰੇਟ ਚੱਲਦਾ ਪੈਂਤੀ ਸੌ, ਛੱਤੀ ਸੌ, ਚਾਰ ਹਜ਼ਾਰ ਹੈ ਨਾ?
हम्म।
ਇਹ ਇਹ ਰੇਟ ਚੱਲ ਰਿਹਾ।
हम्म।
ਠੀਕ ਠੀਕ। ਅੱਛਾ, ਤੁਸੀਂ ਤੁਹਾਨੂੰ ਬਚ ਵੀ ਜਾਂਦਾ ਹੈਂ?
चार हजार बयालीस।
ਚਾਰ ਹਜ਼ਾਰ ਬਿਆਲੀ ਹੈ ਨਾ?
हम्म।
ਕਿਆ ਕੋਈ ਬਚ ਵੀ ਜਾਂਦਾ ਤੁਹਾਨੂੰ? ਪੈਸੇ ਬਚਦੇ ਨੇ ਜਾਂ ਵੈਸੇ ਜ਼ਿਆਦਾ ਖਰਚੇ ਜਾਂਦੇ ਨੇ?
खर्चा काट के बस वही होता है।
ਹਾਂ ਹਾਂ, ਠੀਕ ਠੀਕ ਹੀ ਬਚਦੇ ਨੇ, ਅੱਧੋ ਅੱਧੀ ਬਚ ਰਹਿੰਦੇ ਨੇ, ਆਧੇ ਪੈਸੇ ਸਾਰਾ ਕਿਰਾਇਆ ਕਰਕੇ, ਹੈ ਨਾ?
हम्म। हम्म। हम्म, किराया उराया सारा कुछ कट के।
ਹੂੰ, ਠੀਕ ਠੀਕ। ਅੱਛਾ, ਫਿਰ ਵੰਡਣ ਦਾ ਪੈਸੇ ਕੰਮ ਤੇਰਾ ਹੁੰਦਾ ਸਾਰਾ, ਪੈਸੇ ਤੂੰ ਵੰਡਦਾ ਸਾਰਿਆਂ ਨੂੰ?
हम्म। हाँ जी।
ਹਾਂ। ਤੇਰੇ, ਅੱਛਾ, ਤੇਰੇ ਕੁਛ ਭਾਈ ਨੇ, ਕੁਛ ਪਿੰਡ ਦੇ ਨੇ ਜਾਂ ਕੁਛ ਗੁਆਂਢੀ ਨੇ?
पिंडे का है सभी।
ਸਾਰੇ ਪਿੰਡ ਦੇ ਨੇ।
हम्म।
ਕਿਹੜਾ ਜ਼ਿਲ੍ਹਾ ਤੁਹਾਡਾ?
मधेपुरा जिला।
ਮਧੇਪੁਰਾ।
हम्म।
ਇਹ ਪਟਨਾ ਤੋਂ ਕਿੰਨੀ ਦੂਰ ਪੈਂਦਾ?
पटना से चार घंटा लगता है।
ਪਟਨਾ ਤੋਂ ਚਾਰ ਘੰਟਾ, ਇਹਦਾ ਮਤਲਬ ਹੈਗਾ ਵੀ ਦੋ ਸੌ ਕਿਲੋਮੀਟਰ ਦੂਰ ਹੈ, ਹੈ ਨਾ?
हम्म। हम्म, चार घंटा लगता
ਦੋ ਸੌ ਕਿਲੋਮੀਟਰ ਦੂਰ ਹੈ ਕਿ ਡੇਢ ਸੌ ਘੰਟਾ, ਡੇਢ ਸੌ ਕਿਲੋਮੀਟਰ, ਦੋ ਸੌ ਹੈਂ,
चार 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 पाँच घंटा लगता है पटना से।
हाँ, डेढ़ दो सौ किलोमीटर दूर है।
हम्म।
और ज़मीन वो अच्छी होगी, है ना?
हम्म।
आपके आपके पास ज़मीनें भी होती हैं सभी किसी के पास, है ना?
है थोड़ा बहुत।
हाँ हाँ हाँ, वहाँ काम कर लेते हैं ना।
थोड़ा बहुत।
बहुत अच्छी बात है भाई। ये सहदेव है, इसकी ईमानदारी रंग लाई, इन्होंने माजरे को पक्का हेडक्वार्टर बना लिया।
हम्म।
हाँ, बहुत बहुत बढ़िया।